ਤੁਸੀਂ ਵੇਖ ਰਹੇ ਹੋ sada ambarsar, ਯਾਨੀ ਕਿ ਸਾਡੇ ਅੰਮ੍ਰਿਤਸਰ ਦੀ ਗੁਰੂ ਨਗਰੀ ਦੀ ਹਰ ਕਹਾਣੀ ਅਸੀਂ ਤੁਹਾਨੂੰ ਇਸ ਸ਼ੋਅ ਦੇ ਵਿੱਚ ਦੱਸਦੇ ਹਾਂ। ਤੇ ਲਗਾਤਾਰ ਅਸੀਂ ਉਹ ਮੁੱਦਾ ਚੱਕ ਰਹੇ ਹਾਂ ਕਿ ਜਿਸ ਥਾਂ ਦੇ ਉੱਤੇ ਰੋਜ਼ਾਨਾ ਲੱਖਾਂ ਹੀ ਟੂਰਿਸਟ, ਲੱਖਾਂ ਹੀ ਸ਼ਰਧਾਲੂ ਨਤਮਸਤਕ ਹੋਣ ਪਹੁੰਚਦੇ ਨੇ, ਉੱਥੇ ਦੇ ਹਾਲਾਤ ਕਿਹੋ ਜਿਹੇ ਨੇ। ਤੇ ਇਹ ਜੋ ਤਸਵੀਰਾਂ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਛੋਟੀਆਂ-ਛੋਟੀਆਂ ਗਲੀਆਂ ਦੀ, ਇਹ ਉਹ ਖਾਸ ਗਲੀਆਂ ਨੇ ਜਾਂ ਤੁਸੀਂ ਕਹਿ ਲਓ ਇਹ ਉਹ ਖਾਸ ਰਸਤਾ ਹੈ ਜਿਹੜੇ ਰਸਤੇ ਤੋਂ ਰੋਜ਼ ਸ਼ਰਧਾਲੂ ਲੱਖਾਂ ਦੀ ਗਿਣਤੀ ਦੇ ਵਿੱਚ ਪੈਦਲ ਤੁਰ ਕੇ ਜਾਂ ਰਿਕਸ਼ੇ ਦੇ ਜ਼ਰੀਏ ਜਾਂ ਫਿਰ ਮੋਟਰਸਾਈਕਲ ਦੇ ਜ਼ਰੀਏ ਦਰਬਾਰ ਸਾਹਿਬ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ। ਤਾਂ ਇਹ ਗਲੀਆਂ ਅਸੀਂ ਇਸ ਕਰਕੇ ਦਿਖਾ ਰਹੇ ਹਾਂ, ਇਹ ਉਹ ਪੁਰਾਣੀਆਂ ਗਲੀਆਂ ਨੇ ਜਿੱਥੋਂ ਦੀ ਕਹਿ ਲਓ ਕਿ ਉਸ ਸਮੇਂ ਦੇ ਜਦੋਂ ਗੁਰੂ ਸਾਹਿਬ ਹੁੰਦੇ ਸੀ, ਜਦੋਂ ਉਹਨਾਂ ਨੇ ਨੀਂਹ ਪੱਥਰ ਰੱਖਿਆ, ਦਰਬਾਰ ਸਾਹਿਬ ਸ਼ੁਰੂ ਕੀਤਾ ਬਣਾਉਣਾ, ਮੀਆਂ ਮੀਰ ਤੋਂ ਨੀਂਹ ਪੱਥਰ ਰਖਾਇਆ, ਉਦੋਂ ਤੋਂ ਉੱਥੇ ਦਾ ਜਿਹੜਾ ਸਟਰਕਚਰ ਸੀਗਾ, ਇਦਾਂ ਦੀਆਂ ਛੋਟੀਆਂ-ਛੋਟੀਆਂ ਗਲੀਆਂ ਬਣਾਈਆਂ ਤੇ ਉਹ ਸੀਗੀਆਂ ਉਦੋਂ ਦੀਆਂ ਤੇ ਹੁਣ ਤੱਕ ਜਿਹੜੀਆਂ ਬਣੀਆਂ ਹੋਈਆਂ ਨੇ। ਤੇ ਹੁਣ ਕੀ ਹਾਲਾਤ ਨੇ, ਜ਼ਰਾ ਉਧਰ ਨਜ਼ਰ ਮਾਰਦੇ ਹਾਂ। ਤਾਂ ਇਹ ਉਹ ਗਲੀਆਂ ਦੇ ਹਾਲਾਤ ਨੇ ਜਿੱਥੇ ਤੁਸੀਂ ਵੇਖ ਸਕਦੇ ਹੋ ਥਾਂ-ਥਾਂ ਤੇ ਕੂੜਾ, ਥਾਂ-ਥਾਂ ਤੇ ਗੰਦ, ਥਾਂ-ਥਾਂ ਦੇ ਉੱਤੇ ਸੀਵਰੇਜ ਦੇ ਢੱਕਣ ਖੁੱਲੇ ਹੋਏ ਨੇ, ਥਾਂ-ਥਾਂ ਦੇ ਉੱਤੇ ਨਾਲੀਆਂ ਟੁੱਟੀਆਂ ਹੋਈਆਂ ਨੇ ਤੇ ਇਹੀ ਗੰਦ ਜਿੱਥੇ ਪਿਆ ਹੋਇਆ ਹੈ, ਕੂੜਾ ਕਰਕਟ ਜਿੱਥੇ ਢੇਰ ਲੱਗੇ ਹੋਏ ਨੇ, ਇਹਨਾਂ ਦੇ ਵਿੱਚੋਂ ਨਿਕਲ ਕੇ ਸ਼ਰਧਾਲੂਆਂ ਨੂੰ ਜਿਹੜਾ ਹੈ ਉੱਥੇ ਦਰਬਾਰ ਸਾਹਿਬ ਤੱਕ ਜਾਣਾ ਪੈਂਦਾ ਹੈ। ਤੁਸੀਂ ਹੈਰਾਨੀ ਦੀ ਗੱਲ ਕਹਿ ਲਓ ਜਾਂ ਫਿਰ ਤੁਸੀਂ ਕਹਿ ਲਓ ਬੜੀ ਹੀ ਸ਼ਰਮਨਾਕ ਗੱਲ ਹੈ ਕਿ ਜਿਸ ਗਲੀ ਤੋਂ ਦਰਬਾਰ ਸਾਹਿਬ ਪਹੁੰਚਦਾ ਹੈ ਬੰਦਾ, ਉਸ ਗਲੀ ਦੇ ਹਾਲਾਤ ਕੀ ਨੇ। ਇਹਨਾਂ ਤਸਵੀਰਾਂ ਇਹ ਖੁਦ ਬਿਆਨ ਕਰ ਰਹੀਆਂ ਨੇ ਤੇ ਆਉਣ ਵਾਲੇ ਟੂਰਿਸਟ ਜਿਹੜੇ ਉੱਥੇ ਰੋਜ਼ ਆਉਂਦੇ ਨੇ ਉਹ ਕੀ ਕੁਝ ਕਹਿ ਰਹੇ ਨੇ, ਜ਼ਰਾ ਉਹ ਵੀ ਸੁਣ ਲਵੋ।
ਜਾਂਦੇ ਦਾ ਰਸਤਾ ਬਹੁਤ ਜ਼ਿਆਦਾ ਮਤਲਬ ਗੰਦਾ ਵਾ ਤੇ ਇਹਦੀ ਸਾਫ਼ ਸਫਾਈ ਜਿਹੜੀ ਉਹ ਹੋਣੀ ਚਾਹੀਦੀ ਤੇ ਇਹਨੂੰ ਸੁੰਦਰ ਬਣਾ ਕੇ ਸੁੰਦਰੀਕਰਨ ਕੀਤਾ ਕਰਨਾ ਚਾਹੀਦਾ ਜੀ ਦਰਬਾਰ ਸਾਹਿਬ ਨੂੰ।
ਹੂੰ ਇੱਕ ਲੱਗਦਾ ਹੈ ਮੇਨ ਮੇਨ ਰਸਤਾ ਵਾ ਤੇ ਇਸ ਰਸਤੇ ਦਾ ਸਰਕਾਰ ਨੂੰ ਖਾਸ ਧਿਆਨ ਦੇਣਾ ਚਾਹੀਦਾ। ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਆ, ਯਾਤਰੀਆਂ ਉੱਤੇ ਗਲਤ ਇੰਪ੍ਰੈਸ਼ਨ ਪੈਂਦਾ ਸ਼ਰਧਾਲੂਆਂ ਉੱਤੇ।
ਹਾਂਜੀ ਹਾਂਜੀ ਇਹ ਮੇਨ ਰਸਤਾ ਜੀ ਦਰਬਾਰ ਸਾਹਿਬ ਨੂੰ ਜਾਣ ਲਈ ਤੇ ਯਾਤਰੂਆਂ ਦੇ ਉੱਤੇ ਮਤਲਬ ਬਹੁਤ ਜ਼ਿਆਦਾ ਫਰਕ ਪੈਂਦਾ ਤੇ ਗੰਦ ਪਿਆ ਰਸਤਿਆਂ ਦੇ ਵਿੱਚ, ਇਹਨੂੰ ਚੁਕਾ ਕੇ ਤੇ ਇਹਨੂੰ ਸਾਫ਼ ਸੁਥਰਾ ਮਤਲਬ ਬਣਾਉਣਾ ਚਾਹੀਦਾ।
ਹੂੰ
ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ।
ਤੁਹਾਡਾ ਨਾਮ, ਕਿੱਥੋਂ ਆਏ ਹੋ?
ਮੈਂ ਗੁਰਦੇਵ ਸਿੰਘ ਜੀ, ਸ੍ਰੀ ਤਰਨਤਾਰਨ ਸਾਹਿਬ ਤੋਂ। ਅਸੀਂ ਇੱਥੇ ਆਪਣਾ ਰੋਜ਼ ਆਉਂਦੇ ਜਾਂਦੇ ਰਹਿੰਦੇ ਜੀ ਸ੍ਰੀ ਦਰਬਾਰ ਸਾਹਿਬ ਨੂੰ।
ਹੂੰ
ਤੇ ਜਿਹੜਾ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਵੱਲੋਂ, ਕੁਛ ਹੋਰ ਲੋਕਾਂ ਵੱਲੋਂ ਜਿਹੜੇ ਆ ਗੰਦਗੀ ਦੇ ਢੇਰ, ਕੁਝ ਆ ਆਪਣਾ ਬਾਹਰ ਆ ਜਿਹੜੇ ਸਮਾਨ ਵਧਾ ਕੇ ਲਾਏ ਹੋਏ ਆ, ਰਸਤਾ ਬੰਦ ਕੀਤਾ ਏ, ਇਸ ਵੱਲ ਖਾਸ ਜਿਹੜਾ ਪ੍ਰਸ਼ਾਸਨ ਵੱਲੋਂ ਧਿਆਨ ਦੇਣਾ ਚਾਹੀਦਾ ਹੈ, ਜਿਹੜੇ ਦਰਬਾਰ ਸਾਹਿਬ ਨੂੰ ਰਸਤੇ ਜਾਂਦੇ ਆ ਉਹਨਾਂ ਦਾ ਵੱਲੇ ਖਾਸ ਸਫਾਈ ਦਾ ਧਿਆਨ ਦੇਣਾ ਚਾਹੀਦਾ ਔਰ ਜਿਹੜਾ ਦੁਕਾਨਦਾਰ ਆ ਉਹ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਣ ਕਿ ਅਸੀਂ ਰਸਤੇ ਦੀ ਸਾਫ਼ ਸਫਾਈ ਰੱਖੀਏ।
ਹੂੰ ਕੀ ਲੱਗਦਾ ਸਰਕਾਰ ਨੂੰ ਇਸ ਗਲੀ ਵੱਲ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਰਸਤਾ ਦਰਬਾਰ ਸਾਹਿਬ ਨੂੰ ਜਾਂਦਾ, ਲੱਖਾਂ ਸ਼ਰਧਾਲੂ ਇਸ ਰਸਤੇ ਥਾਣੀ ਲੰਘ ਕੇ ਜਾਂਦੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇੱਥੇ ਆਪਣੇ ਆਪ ਵਰਲਡ ਤੋਂ ਜਿਹੜੀ ਆ ਸ਼ਰਧਾਲੂ ਆਉਂਦੇ ਨੇ ਤੇ ਇਹਨਾਂ ਰਸਤਿਆਂ ਦੇ ਵਿੱਚ ਹੀ ਲੰਘ ਕੇ ਜਾਂਦੇ।
ਹੂੰ।
ਇਹਨਾਂ ਰਸਤਿਆਂ 'ਚ ਸਾਫ਼ ਸਫਾਈ ਜਿਹੜੀ ਵਧੀਆ ਉਚੇਚੇ ਤੌਰ 'ਤੇ ਹੋਣੀ ਚਾਹੀਦੀ।
ਤਾਂ ਤੁਸੀਂ ਸੁਣਿਆ ਰੂਟੀਨ ਦੇ ਵਿੱਚ ਰੋਜ਼ ਦਰਬਾਰ ਸਾਹਿਬ ਮੱਥਾ ਟੇਕਣ ਆਉਣ ਵਾਲੇ ਲੋਕ ਕੀ ਕੁਝ ਕਹਿ ਰਹੇ ਨੇ ਕਿ ਆਖਿਰਕਾਰ ਰੋਜ਼ ਇਸ ਗੰਦ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ ਹੈ, ਫਿਰ ਗੁਰੂ ਘਰ ਨਤਮਸਤਕ ਹੁੰਦੇ ਆ, ਫਿਰ ਉੱਥੋਂ ਦੀ ਵਾਪਸੀ ਵੀ ਫਿਰ ਆਹੀ ਗਲੀਆਂ ਥਾਣੀ ਸਾਨੂੰ ਵਾਪਸ ਆਉਣਾ ਪੈਂਦਾ ਹੈ। ਤੇ ਇਹ ਬਾਜ਼ਾਰ ਹੈ, ਕੋਈ ਛੋਟਾ-ਮੋਟਾ ਬਾਜ਼ਾਰ ਨਹੀਂ, ਬਹੁਤ ਵੱਡਾ ਬਾਜ਼ਾਰ ਹੈ ਜਿੱਥੇ ਲੱਖਾਂ ਕਰੋੜਾਂ ਦਾ ਬਿਜ਼ਨਸ ਵੀ ਹੁੰਦਾ ਹੈ, ਸਰਕਾਰ ਨੂੰ ਟੈਕਸ ਵੀ ਜਾਂਦਾ ਹੈ ਤੇ ਦੁਕਾਨਾਂ ਦੇ ਬਾਹਰ ਹੀ ਇਸ ਤਰ੍ਹਾਂ ਹੀ ਕੂੜਾ ਕਰਕਟ ਖਿਲਰਿਆ ਰਹਿੰਦਾ ਹੈ। ਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅਸੀਂ ਬਹੁਤ ਵਾਰ ਕੰਪਲੇਂਟ ਵੀ ਕਰ ਚੁੱਕੇ ਹਾਂ, ਪਰ ਫਿਰ ਵੀ ਕੋਈ ਸਫਾਈ ਵੱਲ ਧਿਆਨ ਨਹੀਂ ਹੈ। ਅੰਮ੍ਰਿਤਸਰ ਪ੍ਰਸ਼ਾਸਨ ਸੁੱਤਾ ਪਿਆ ਹੈ। ਜਦੋਂ ਦੁਕਾਨਾਂ ਖੁੱਲ ਜਾਂਦੀਆਂ ਨੇ ਉਦੋਂ ਸਫਾਈ ਵਾਲੇ ਕੁਝ ਆਉਂਦੇ ਨੇ ਤੇ ਚੱਕ ਕੇ ਲੈ ਜਾਂਦੇ ਨੇ, ਤਾਂ ਕਿ ਤਾਂ ਵੀ ਉੱਥੇ ਇਸ ਤਰ੍ਹਾਂ ਕੂੜਾ ਖਿਲਰਿਆ ਰਹਿੰਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਦੁਕਾਨਾਂ ਖੁੱਲਣ ਤੋਂ ਪਹਿਲਾਂ ਇਹਨਾਂ ਸਾਰੀਆਂ ਗਲੀਆਂ ਦੀ ਸਫਾਈ ਹੋਣੀ ਚਾਹੀਦੀ ਹੈ, ਜਿਸ ਕਾਰਨ ਜਿਹੜੇ ਬਾਹਰੋਂ ਟੂਰਿਸਟ ਆ ਰਹੇ ਆ ਉਹਨਾਂ ਦੇ ਉਹਨਾਂ ਦੇ ਸਾਹਮਣੇ ਅੰਮ੍ਰਿਤਸਰ ਯਾਨੀ ਕਿ ਸਾਡੇ ਅੰਮ੍ਰਿਤਸਰ ਦੀ ਜਿਹੜੀ ਇਮੇਜ ਹੈ ਉਹ ਖਰਾਬ ਨਾ ਹੋ ਸਕੇ।
ਹਾਂਜੀ।
ਰੋਜ਼ਾਨਾ ਇਸ ਤਰ੍ਹਾਂ ਹੀ ਹਾਲ ਹੈ। ਗਿਆਰਾਂ ਸਾਢੇ ਗਿਆਰਾਂ ਟਰਾਲੀ ਕਾ ਆਪਣਾ ਕਟਰਾ ਮੋਤੀ ਬਾਜ਼ਾਰ ਤੱਕ ਲੱਗ ਫਸੀ ਹੁੰਦੀ ਹੈ। ਟਰੈਫਿਕ ਵੀ ਹਰਜ ਹੁੰਦਾ, ਸਭ ਕੁਝ ਦਿੱਕਤ ਆਉਂਦੀ ਹੈ, ਸਾਰੀ ਦਿੱਕਤਾਂ, ਬਹੁਤ ਪਰੇਸ਼ਾਨੀ ਦਾ ਕੰਮ ਹੈ। ਕਦ ਕਦੀ ਚੁੱਕਿਆ ਜਾਂਦਾ ਕਚਰਾ, ਚੁੱਕਿਆ ਜਾਂਦਾ, ਕਦੀ ਨਹੀਂ ਚੁੱਕਿਆ ਜਾਂਦਾ।
ਲੱਗਦਾ ਕਿ ਇਸ ਗਲੀ ਵੱਲ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਲੱਖਾਂ ਦੀ ਤਾਦਾਦ 'ਚ ਸ਼ਰਧਾਲੂ ਐਸੇ ਗਲੀ 'ਚ ਲੰਘ ਕੇ ਜਾਂਦੇ ਆ।
ਹਾਂ, ਧਿਆਨ ਤਾਂ ਜ਼ਰੂਰ ਦੇਣਾ ਚਾਹੀਦਾ। ਟੂਰਿਸਟ ਦਾ ਟੂਰਿਸਟ ਬਹੁਤ ਆਉਂਦਾ ਇੱਥੇ, ਸਾਰਾ ਗੰਦਾ ਲੱਗਦਾ ਜੋ ਵੀ ਹੈ। ਫੋਰਨ ਫੋਰਨਰ ਟੂਰਿਸਟ ਵੀ ਆਉਂਦਾ ਤਾਂ ਫੋਟੋਆਂ ਖਿੱਚ ਕੇ ਲੈ ਕੇ ਜਾਂਦਾ, ਦੇਖੋ ਜੀ ਕਚਰਾ ਲੱਗਾ ਹੋਇਆ।
ਹੂੰ।
ਨਹੀਂ ਤੇ ਗੱਡੀ ਚੱਕਣ ਵਾਲਾ ਆਉਂਦੇ ਨਹੀਂ ਕਦੇ?
ਆਉਂਦੇ ਹੈ, ਆਉਂਦੇ ਟਾਈਮ ਬਾਏ ਟਾਈਮ ਹੀ ਆਉਂਦੇ, ਕਦੀ ਗਿਆਰਾਂ ਵਜੇ ਆਉਣਗੇ, ਕਦੀ ਸਾਢੇ ਗਿਆਰਾਂ ਆਉਣਗੇ, ਕਦੀ ਐਸੇ ਟਾਈਮ ਦੇ ਵਿੱਚ ਵਿੱਚ ਆਉਂਦੇ।
ਕਦੇ ਮਿਊਨਸਿਪਲ
ਬਾਜ਼ਾਰ ਖੁੱਲ੍ਹਣ ਤੋਂ ਪਹਿਲੇ ਆਉਣਾ ਚਾਹੀਦਾ, ਜਿਹੜਾ ਕਿ ਬਾਜ਼ਾਰ ਖੁੱਲ੍ਹਣ ਤੋਂ ਬਾਅਦ ਆਉਂਦੇ ਨੇ।
ਮਿਊਨਸਿਪਲ ਕਾਰਪੋਰੇਸ਼ਨ ਨੂੰ ਕਦੇ ਸ਼ਿਕਾਇਤ ਕੀਤੀ, ਕਦੇ ਅਧਿਕਾਰੀ ਨਾਲ ਗੱਲਬਾਤ ਕੀਤੀ?
ਅਸੀਂ ਆਪਣੇ ਐਸੋਸੀਏਸ਼ਨ ਨੂੰ ਕਹੀਦਾ, ਉਹ ਅੱਗੇ ਆਪਣਾ ਕੰਪਲੇਂਟ ਕਰਦੇ ਆ, ਮਗਰ ਕਦੀ ਜਦੋਂ ਕੰਪਲੇਂਟ ਹੋਵੇ ਤਾਂ ਠੀਕ ਹੈ, ਜੋ ਫਿਰ ਕੁਝ ਟਾਈਮ ਬਾਅਦ ਫਿਰ ਉਹੀ ਹਾਲ ਹੋ ਜਾਂਦਾ।
ਲੱਗਦਾ ਕਿ ਅ, ਇੱਥੇ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ, ਗੰਦ ਬਹੁਤ ਜ਼ਿਆਦਾ।
ਹਾਂਜੀ ਹੈ, ਜ਼ਰੂਰ ਜ਼ਰੂਰ ਜ਼ਰੂਰ।
ਬੜੀ ਜਾਮ ਰਹਿੰਦੀ ਹੈ, ਈ ਰਿਕਸ਼ਾ ਵਾਲੇ ਇੰਨਾ ਰਸ਼ ਕੀਤਾ ਹੁੰਦਾ, ਕੋਈ ਹਿਸਾਬ ਨਹੀਂ।
ਹੂੰ।
ਕਦੀ ਕਦੀ ਅੱਧਾ ਅੱਧਾ ਘੰਟਾ ਜਾਮ ਹੀ ਲੱਗਾ ਰਹਿੰਦਾ, ਫਿਰ ਹਟਦੇ ਆ, ਫਿਰ ਕੋਈ ਇਹ ਪ੍ਰੋਬਲਮਾਂ ਬੜੀਆਂ ਹੈਗੀਆਂ, ਕੀ ਕਰੇ ਆਦਮੀ। ਟਰਾਲੀ ਜਿਹੜੀ ਹੈ ਬਾਰਾਂ ਵਜੇ ਆਉਂਦੀ ਹੈ, ਹਫ਼ਤੇ 'ਚ ਦੋ ਵਾਰੀ ਆਉਂਦੀ ਹੈ, ਤਿੰਨ ਵਾਰੀ ਆਉਂਦੀ ਹੈ, ਬਸ ਰੈਗੂਲਰ ਨਹੀਂ ਆਉਂਦੀ।
ਹੂੰ।
ਇਹ ਗੱਲ ਦੀ ਪਰੇਸ਼ਾਨੀ। ਸਾਫ਼ ਸਫਾਈ ਦਾ ਧਿਆਨ ਰੱਖੋ ਤਾਂ ਕਿ ਲੋਕ ਆਉਂਦੇ ਜਾਂਦੇ ਅੱਛਾ ਲੱਗੇ, ਮਹਿਸੂਸ ਹੋਵੇ। ਹੋਰ ਤਾਂ ਬਸ ਇਹੋ ਹੀ ਹੈ।
ਟੂਰਿਸਟ ਕਿੰਨੇ ਆਉਂਦੇ ਇੱਥੇ? ਲੱਖਾਂ ਸਾਨੂੰ।
ਲੱਖਾਂ ਦੀ ਤਾਦਾਦ 'ਚ ਟੂ ਟੂਰਿਸਟ ਆਉਂਦੇ ਜਾਂਦੇ ਰਹਿੰ ਆਉਂਦੇ ਜਾਂਦੇ ਰਹਿੰਦੇ ਆ।
ਇਸ ਜਗ੍ਹਾ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ ਸਰਕਾਰ ਨੂੰ।
ਖਾਸ ਧਿਆਨ ਦੇਣਾ ਚਾਹੀਦਾ ਇਸ ਜਗ੍ਹਾ ਵੱਲ ਤਾਂ ਕਿ ਹਰਿਮੰਦਰ ਸਾਹਿਬ ਕੋਲ ਹੈਗਾ, ਸ਼ਰਧਾਲੂ ਆਪਣੇ ਰੂਟੀਨ ਮੁਤਾਬਕ ਕੰਮ ਕਰਦੇ ਰਹਿਣ, ਆਉਂਦੇ ਰਹਿਣ।
ਤਾਂ ਤੁਸੀਂ ਸੁਣਿਆ ਦੁਕਾਨਦਾਰ ਖੁਦ ਕਿੰਨੇ ਪਰੇਸ਼ਾਨ ਨੇ, ਪ੍ਰਸ਼ਾਸਨ ਕੋਈ ਵੀ ਸਾਰ ਨਹੀਂ ਲੈ ਰਿਹਾ। ਲਗਾਤਾਰ ਦਰਬਾਰ ਸਾਹਿਬ ਨੂੰ ਜਾਂਦੇ ਹੋਏ ਰਸਤਿਆਂ ਦੇ ਉੱਤੇ ਗੰਦ ਹੀ ਦੇਖਣ ਨੂੰ ਮਿਲ ਰਿਹਾ ਹੈ, ਸੜਕਾਂ ਟੁੱਟੀਆਂ ਨੇ, ਗਟਰ ਦੇ ਢੱਕਣ ਖੁੱਲੇ ਹੋਏ ਨੇ, ਸੀਵਰੇਜ ਉਸੇ ਤਰ੍ਹਾਂ ਹੀ ਹੈ ਤੇ ਲਗਾਤਾਰ ਜਿਹੜੀਆਂ ਨਾਲੀਆਂ ਵੀ ਬਣੀਆਂ ਹੋਈਆਂ ਨੇ ਉਹ ਵੀ ਟੁੱਟੀਆਂ ਹੋਈਆਂ ਨੇ। ਤੇ ਸਾਡਾ ਇਸ ਖਬਰ ਦਿਖਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਸਾਡੇ ਅੰਮ੍ਰਿਤਸਰ ਨੂੰ ਸਹੀ ਕੀਤਾ ਜਾਵੇ ਤੇ ਅੰਮ੍ਰਿਤਸਰ ਦੀ ਕੋਈ ਵੀ ਗੱਲ ਹੋਵੇ ਉਹ ਅਸੀਂ ਪ੍ਰਸ਼ਾਸਨ ਤੱਕ ਪਹੁੰਚਾ ਸਕੀਏ, ਜਿਸ ਦੇ ਨਾਲ ਆਉਣ ਵਾਲੇ ਲੱਖਾਂ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਸਾਡੇ ਅੰਮ੍ਰਿਤਸਰ ਨੂੰ ਲੈ ਕੇ ਕੋਈ ਵੀ ਸ਼ੱਕ ਜਾਂ ਸ਼ੰਕਾ ਨਾ ਹੋਵੇ। ਖੈਰ, ਤੁਹਾਡੇ ਇਲਾਕੇ ਦੇ ਕੀ ਹਾਲਾਤ ਨੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਇਲਾਕੇ ਦੀ ਗੱਲ ਚੱਕੀਏ ਤਾਂ ਲੋਕੇਸ਼ਨ ਵੀ ਸਾਡੇ ਨਾਲ ਜ਼ਰੂਰ ਸਾਂਝੀ ਕਰੋ। ਬਾਕੀ ਅੱਜ ਦੀ ਖਬਰ ਤੇ ਤੁਹਾਡਾ ਕੀ ਕੁਝ ਕਹਿਣਾ ਹੈ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।